ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਜੋ ਕਿ ਆਪਾਂ ਧੰਨ ਧੰਨ ਬਾਬਾ ਰਾਮ ਜੋਗੀ ਪੀਰ ਦੇ ਸਾਲਾਨਾ ਯਾਦ ਵਿੱਚ ਸਮਾਗਮ ਮਨਾਉਂਦੇ ਹਾਂ। ਉਹ ਸਾਰੀਆਂ ਨਗਰ ਨਿਵਾਸੀ ਸੰਗਤਾਂ ਵੱਲੋਂ ਅਤੇ NRI ਵੀਰਾਂ ਵੱਲੋਂ ਉਹਨਾਂ ਦੇ ਸਹਿਯੋਗ ਦੇ ਨਾਲ ਬਹੁਤ ਲੰਮੇ ਸਮੇਂ ਤੋਂ ਆਪਾਂ ਇਹ ਪ੍ਰੋਗਰਾਮ ਬਣਾ ਰਹੇ ਹਾਂ, ਚਲਾ ਰਹੇ ਹਾਂ ਅਤੇ ਬਹੁਤ ਚੜ੍ਹਦੀ ਕਲਾ ਵਿੱਚ ਚੱਲ ਰਿਹਾ ਹੈ। ਇਹ ਜੋ ਪ੍ਰੋਗਰਾਮ ਹੈ, ਜੋ ਲੜੀ ਚੱਲਣੀ ਹੈ, ਪਿਛਲੇ ਸਾਲ 50-60 ਪਰਸਨ ਤੇ ਐਤਕੀ ਆਪਾਂ 60 ਦੇ ਲਾਗੇ ਪਹੁੰਚ ਗਏ। ਇਹ ਜੋ ਅਖੰਡ ਪਾਠਾਂ ਦੀ ਸੇਵਾ ਹੈ, ਇਹ ਆਪਣੇ NRI ਵੀਰਾਂ ਦੇ ਸਹਿਯੋਗ ਦੇ ਨਾਲ, ਸੰਗਤ ਦੀਆਂ ਸਹਿਯੋਗ ਦੇ ਨਾਲ ਇਹ ਲੜੀਆਂ ਚੱਲ ਰਹੀਆਂ ਹਨ। 29 ਤਰੀਕ ਤੋਂ ਪਹਿਲੀ ਤੱਕ ਪਹਿਲੀ ਲੜੀ ਚੱਲੇਗੀ, ਪਹਿਲੀ ਤੋਂ 3 ਤਰੀਕ ਤੱਕ ਦੂਜੀ ਲੜੀ ਚੱਲੇਗੀ ਤੇ 3 ਤੋਂ 5 ਤੱਕ ਤੀਜੀ ਲੜੀ ਚੱਲੇਗੀ। ਤੇ ਇੱਕ ਜੋ ਸਾਂਝਾ ਹੀ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅਖੰਡ ਪਾਠ ਮਨਾਇਆ ਜਾਂਦਾ ਹੈ ਬਾਬਾ ਜੀ ਦੀ ਯਾਦ ਵਿੱਚ, ਉਹ 4 ਤਰੀਕ ਨੂੰ ਪ੍ਰਾਰੰਭ ਹੋਣਗੇ ਅਖੰਡ ਪਾਠ ਸਾਹਿਬ ਤੇ 6 ਤਰੀਕ ਨੂੰ ਭੋਗ ਪੈਣਗੇ। ਭੋਗਾਂ ਦਾ ਉਪਰੰਤ ਢਾਡੀ ਦੀਵਾਨ ਸਜਣਗੇ। ਆਪਣੇ ਬੜੀ ਧੂਮਧਾਮ ਦੇ ਨਾਲ, ਸਤਿਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਚੜ੍ਹਦੀਆਂ ਕਲਾਂ ਵਿੱਚ ਇਹ ਪ੍ਰੋਗਰਾਮ ਜਿਹੜੇ ਹਨ, ਇਹ ਚੱਲ ਰਹੇ ਹਨ। ਇਹ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੇ ਹਨ, ਇੱਕ ਦਾ ਕੰਮ ਨਹੀਂ ਹੈ, ਇਹ ਸਾਰੀਆਂ ਸੰਗਤਾਂ ਦਾ ਸਾਂਝਾ ਹੈ। ਇੱਥੇ ਮਹਾਂਪੁਰਸ਼ ਗੁਰਦੁਆਰਾ ਟਾਹਲੀ ਸਾਹਿਬ ਤੋਂ ਮੁੱਖ ਸੇਵਾਦਾਰ ਬਾਬਾ ਲੀਡਰ ਸਿੰਘ ਜੀ, ਬਾਬਾ ਅਮਰੀਕ ਸਿੰਘ ਜੀ ਖੁਰਖੈਣ ਤੋਂ ਤੇ ਮੁਨੀ ਜੀ ਖੈੜਾ ਦੋਨਾ ਤੋਂ, ਖੈੜਾ ਬੇਟ ਤੋਂ ਜੀ, ਉਥੋਂ ਆ ਰਹੇ ਹਨ ਤੇ ਹੋਰ ਵੀ ਸੰਗਤਾਂ ਮਹਾਂਪੁਰਸ਼ਾਂ ਦੇ ਨਾਲ ਆਉਣਗੀਆਂ। ਇਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਰੇ ਜੋ ਕੰਮ ਹਨ, ਉਹਨਾਂ ਦੀ ਕਿਰਪਾ ਦੇ ਨਾਲ ਹੀ ਚੱਲ ਰਹੇ ਹਨ ਤੇ ਸੰਗਤਾਂ ਦਾ ਸਹਿਯੋਗ ਚਾਹੀਦਾ ਹੈ। ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਇਸ ਤਰ੍ਹਾਂ ਹੀ ਚੜ੍ਹਦੀ ਕਲਾ ਨਾਲ ਵਧਾਉਣ ਦੇ ਸਬਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਪਿੰਡ ਨੱਥੂ ਚਾਹਲ ਦੀ ਗ੍ਰਾਮ ਪੰਚਾਇਤ, ਪਿੰਡ ਨੱਥੂ ਚਾਹਲ ਦੀ ਸਮੂਹ ਸੰਗਤ, ਇਲਾਕੇ ਨਿਵਾਸੀ ਸੰਗਤ, ਇਹ ਜੀ ਆਪਣੇ ਲੜੀ ਚੱਲ ਰਹੀ ਹੈ 29 ਤੋਂ 1, 1 ਤੋਂ 3, 3 ਤੋਂ ਆਪਣੇ 5 ਤੇ 4 ਤੋਂ 6 ਮੇਲੇ ਵਾਲੀ। ਮੇਲੇ ਵਾਲੇ ਦਿਨ ਇੱਕ ਪਾਠ ਚੱਲੂਗਾ, ਬਾਕੀ ਲੜੀ ਜਿਹੜੀ 18 18 ਪਾਠਾਂ ਦੀ ਇੱਕ ਲੜੀ ਵਿੱਚ ਉਨੀਆਂ ਹੀ ਕਰਨੀ ਪਊ। ਤਿਆਰੀਆਂ ਜੀ ਨੱਥੂ ਚਾਹਲ ਦੀ ਸੰਗਤ ਦੇ ਸਹਿਯੋਗ ਦੇ ਨਾਲ ਚੱਲ ਰਹੀ ਆ, NRI ਵੀਰਾਂ ਦੇ ਸਹਿਯੋਗ ਨਾਲ ਚੱਲ ਰਹੀ ਆ। ਸਮੂਹ ਸੰਗਤ ਬਹੁਤ ਜ਼ਿਆਦਾ ਆਪਣੇ ਸਹਿਯੋਗ ਦਿੰਦੀ ਆ, ਸਹਿਯੋਗ ਨਾਲ ਇਹ ਕਾਰਜ ਰਾਸ ਹੁੰਦੇ।